ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ, ਕੱਲ ਅਸੀਂ ਨਾ WhatsApp ਤੇ ਕਿਸੇ ਆਪਣੇ shiv sena ਦੇ ਕਿਸੇ ਬਾਂਦਰ ਦੀ ਅਸੀਂ ਵੀਡੀਓ ਵੇਖੀ ਸੀ, ਜਿਹੜਾ ਕਹਿੰਦਾ ਸੀ ਵੀ ਛੇ ਜੂਨ ਨੂੰ ਅਸੀਂ ਭਿੰਡਰਾਂ ਵਾਲੇ ਸੰਤਾਂ ਦੇ ਪੁਤਲੇ ਫੂਕਾਂਗੇ, ਨਾਲੇ ਕਹਿੰਦਾ ਸੀ ਭਿੰਡਰਾਂ ਵਾਲਾ ਮੁਰਦਾਬਾਦ। ਤੇ ਉਹ ਬਾਈ ਨੇ ਨਾਲ ਆਪਦਾ ਨੰਬਰ ਵੀ ਦਿੱਤਾ ਸੀ, ਤੇ ਜੇ ਉਹਨੂੰ ਕਹਿੰਦਾ ਵੀ ਜੇ ਤੂੰ ਆਪਦਾ ਨੰਬਰ ਦਿੱਤਾ ਤੇ ਆਪਦਾ ਨੰਬਰ ਬੰਦ ਕਿਉਂ ਕੀਤਾ? ਤੇ ਉਹਨੇ ਵੀਰੇ ਫੇਸਬੁੱਕ ਤੇ ਵੀ ਇਹ ਪਾਈ ਸੀਗੀ, ਤੇ ਅਸੀਂ ਉੱਥੇ ਕਮੈਂਟ ਵੀ ਕੀਤੇ, ਹੋਰ ਵੀਰਾਂ ਨੇ ਵੀ ਕਮੈਂਟ ਕੀਤੇ, ਗਾਲਾਂ ਗੂਲਾਂ ਉਹਨੂੰ ਬਹੁਤ ਕੱਢੀਆਂ ਤੇ ਨਾ ਉਹਦਾ ਰਿਪਲਾਈ ਕੀਤਾ ਕਿਸੇ ਨੇ। ਉਹ ਉਹਨੇ ਉਹਨੇ ਆਪ ਨਹੀਂ ਰਿਪਲਾਈ ਕੀਤਾ। ਉਹਨੂੰ ਬਹੁਤ ਲੋਕਾਂ ਨੇ ਕਿਹਾ ਵੀ ਤੂੰ ਰਿਪਲਾਈ ਨਹੀਂ ਕਰਦਾ, ਤੂੰ ਗੱਲ ਕਰ, ਕਿਸੇ ਨੇ ਰਿਪਲਾਈ ਨਹੀਂ ਕੀਤਾ ਉਹਨੇ। ਤੇ ਉਹਨੂੰ ਫੋਨ ਬਹੁਤ ਲੋਕ ਲਾਈ ਜਾਂਦੇ ਆ, ਉਹਨੂੰ ਇਹ ਵੀ ਗੱਲ ਕਹੀ ਆ ਵੀ ਤੂੰ ਆਪਦਾ ਨੰਬਰ ਦਿੱਤਾ ਤੇ ਆਪਦਾ ਫੋਨ ਬੰਦ ਕਿਉਂ ਕੀਤਾ? ਤੇ ਵੀਰੇ, ਸਾਡਾ ਪਿੰਡ ਆ ਬਹੁਤ ਸਿੰਘ ਵਾਲਾ, ਮੋਗੇ ਜ਼ਿਲ੍ਹੇ 'ਚ ਪੈਂਦਾ, ਸ਼ਹੀਦ ਭਾਈ ਗੁਰਜੰਟ ਸਿੰਘ ਵਾਲਾ ਪਿੰਡ ਆ ਸਾਡਾ। ਜਿੱਥੋਂ ਮਰਜ਼ੀ ਪੁੱਛ ਲਈ ਸ਼ਹੀਦ ਭਾਈ ਗੁਰਜੰਟ ਸਿੰਘ ਬਾਰੇ, ਤੈਨੂੰ ਪਤਾ ਲੱਗ ਜੂ। ਭਿੰਡਰਾਂ ਵਾਲੇ ਸੰਤਾਂ ਨੂੰ ਜਿੱਥੇ ਮਰਜ਼ੀ ਪੁੱਛ ਲਈ, ਇਤਿਹਾਸ ਗਵਾਹ। ਤੁਹਾਡਾ ਇਤਿਹਾਸ ਕੋਈ ਗਵਾਹੀ ਦਿੰਦਾ ਵੀ ਤੁਹਾਡੇ shiv sena ਵਾਲੇ ਨੇ ਕਿਸੇ ਨੇ ਐਂ ਕੀਤਾ? ਸਾਡਾ ਇਤਿਹਾਸ ਗਵਾਹ। ਤੇ ਤੂੰ ਕਹਿੰਦਾ ਸੀ ਵੀ ਅਸੀਂ ਛੇ ਜੂਨ ਨੂੰ ਪੁਤਲੇ ਫੂਕਾਂਗੇ, ਜੇ ਤੇਰੇ ਦਮ ਆ ਤੇ ਤੂੰ ਪੁਤਲੇ ਫੂਕਦੀ, ਫਿਰ ਤੈਨੂੰ ਦੱਸ ਦਾਂਗੇ। ਪਹਿਲੀ ਗੱਲ ਤੈਨੂੰ ਫੂਕਣ ਨਹੀਂ ਦਿੰਦੇ। ਜੇ ਬਾਕੀ ਮੇਰਾ ਨੰਬਰ ਆ ਸਤਾਨਵੇਂ ਅੱਠ ਇੱਕ ਚਾਰ ਦੋ ਜ਼ੀਰੋ ਛੇ ਛੇ, ਮੇਰੇ ਨੰਬਰ ਤੇ ਫੋਨ ਕਰ ਲਾ। ਬਹੁਤ ਸਿੰਘ ਵਾਲਾ ਪਿੰਡ ਆ, ਜਿੱਥੇ ਕਹੇਗਾ ਉੱਥੇ ਆ ਜਾਂਗੇ ਤੇ ਵੀ ਤੈਨੂੰ ਦੱਸ ਦਾਂਗੇ ਵੀ ਭਿੰਡਰਾਂ ਵਾਲੇ ਸੰਤਾਂ ਨੂੰ ਬੋਲਿਆ ਸੀ ਤੇ ਵੀ ਇਹਦਾ ਕੀ ਰਿਜ਼ਲਟ ਨਿਕਲਦਾ। ਤੇ ਬਾਕੀ ਤੂੰ ਕਹਿੰਦਾ ਨਾ ਵੀ ਐਂ ਕਰ ਦਾਂਗੇ ਅਸੀਂ, ਜੇ ਕਰ ਦਾਂਗੇ, ਪਹਿਲੀ ਗੱਲ ਤਾਂ ਤੂੰ ਆਪਦਾ ਨੰਬਰ ਬੰਦ ਨਾ ਕਰਦਾ ਜੀ, ਇਹਦਾ ਨੰਬਰ ਦਿੱਤਾ ਸੀ ਤੇ ਤੂੰ ਇੰਨੀ ਆਪਦੀ ਅਣਖ ਤਾਂ ਵਿਖਾ ਬਾਂਦਰਾ, ਤੂੰ ਆਪਦਾ ਨੰਬਰ ਤਾਂ ਨਾ ਬੰਦ ਕਰ। ਜਿੱਥੋਂ ਦੀ ਸ਼ੇਰ ਲੰਘਦਾ ਸੀ ਨਾ, ਸਰਕਾਰਾਂ ਕੰਧਾਂ ਨਾਲ ਲੱਗ ਜਾਂਦੀਆਂ ਸੀ। ਬਲੂ ਸਟਾਰ ਕਿਤਾਬ ਲਿਖੀ ਆਪਣੇ ਕਿਸੇ ਕੁਲਦੀਪ ਸਿੰਘ ਨੇ, ਤੇ ਲਿਖੀ ਤਾਂ ਉਹਨੇ ਸੰਤਾਂ ਦੇ ਵਿਰੁੱਧ ਹੀ ਆ। ਬਾਕੀ ਤੂੰ ਕਿਤਾਬ ਪੜ੍ਹ ਲਈ, ਤੈਨੂੰ ਪਤਾ ਲੱਗ ਹੀ ਜਾਊਗਾ ਵੀ ਸੰਤ ਕੀ ਕੀ ਸੀਗੇ। ਜਿਹੜੀ ਜਿਹੜੇ ਗੱਲ ਦੀ ਫੈ- ਆਪਣਾ ਫੈਸਲਾ ਜੱਜ ਨਹੀਂ ਸੀ ਨਾ ਕਰਦਾ, ਇੱਕ ਵਾਰ ਲਿਖ ਕੇ ਦੇ ਦਿੰਦੇ ਸੀ ਵੀ ਆਹ ਗੱਲ ਆਏ ਆ, ਤੇ ਸਰਕਾਰ ਕੰਧਾਂ ਲੱਗ ਜਾਣੀ। ਤੇ ਤੂੰ ਬਾਂਦਰਾ ਕੀ ਕਰ ਲੇਗਾ ਏ, ਕੀ ਕਰ ਲੇਗਾ ਤੂੰ?
ਸਰਕਾਰ ਨੂੰ ਭਾਜੜ ਪਾ ਛੱਡੀ ਸੀ।
ਭਾਜਰ ਪਾ ਦੀ ਸਰਕਾਰ ਨੂੰ, ਕੰਧਾਂ ਨਾਲ ਲੱਗੇ ਸੀ।
ਤੂੰ ਤੂੰ ਚੀਜ਼ ਕੀ ਆ?
ਇੰਦਰਾ, ਇੰਦਰਾ ਵੇਖ ਲੈ ਕੀ ਚੀਜ਼ ਸੀ ਇੰਦਰਾ।
ਆਹ
ਅੱਜ ਦਾ ਮੋਦੀ ਆ ਜਿਹੜਾ, ਇੰਦਰਾ ਉਹ ਚੀਜ਼ ਸੀਗੀ ਆਪਣੀ ਪ੍ਰਧਾਨ ਮੰਤਰੀ, ਕੰਬਣ ਲੱਗ ਜਾਂਦੀ ਸੀ ਵੇਖ ਕੇ, ਨਾਂ ਸੁਣ ਕੇ ਡਰਦੇ ਸੀ ਲੋਕ। ਤੂੰ ਕੀ ਕਰ ਲੇਗਾ ਸਾਨੂੰ? ਆਹ ਮੇਰਾ ਨੰਬਰ ਤੈਨੂੰ ਮੈਂ ਦਿੱਤਾ, ਮੈਨੂੰ ਫੋਨ ਲਾ ਲਈ। ਤੇ ਹਾਂ, ਤੇ ਇੱਕ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਭਿੰਡਰਾਂ ਵਾਲੇ ਸੰਤ ਕਹਿੰਦੇ ਸੀ ਵੀ ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਮਰਦਾ, ਜ਼ਮੀਰ ਦਾ ਮਰ ਜਾਣਾ ਮੌਤ ਆ।
ਥਾਂ ਤੇਰਾ ਉਹ ਸਾਰਾ ਤੇਰਾ ਉਹ, ਕਿੱਥੇ ਸੱਦੇਗਾ ਉੱਥੇ ਆਵਾਂਗੇ।
ਤੇ ਸਿੱਖੋ ਵੀਰੋ, ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜ਼ਮੀਰ ਨੂੰ ਨਾ ਮਾਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਇਹ ਬੰਦੇ ਤੱਕ ਮੇਰੀ ਆ ਵੀਡੀਓ ਪਹੁੰਚਾਓ। ਤੇ ਮੈਂ ਆਪਦਾ ਨੰਬਰ ਦੇ ਹੀ ਦਿੱਤਾ ਸਤਾਨਵੇਂ ਅੱਠ ਇੱਕ ਚਾਰ ਦੋ ਜ਼ੀਰੋ ਛੇ ਛੇ। ਇਹ ਨੰਬਰ ਤੇ ਮੈਨੂੰ ਇਹ ਫੋਨ ਕਰ ਲੈ, ਜਿੱਥੇ ਕਵੇ ਉੱਥੇ ਅਸੀਂ ਆ ਜਾਂਗੇ, ਤੇ ਸਾਡੇ ਨਾਲ ਦੋ ਹੱਥ ਜਦੋਂ ਮਰਜ਼ੀ ਕਰ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।